ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਹਰ ਪਾਰਟੀ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਲਗਾਤਾਰ ਲੰਬੀ ਹਲਕੇ ਦਾ ਦੌਰਾ ਕਰ ਰਹੇ ਹਾਂ। ਇਸ ਟਾਈਮ ਅਸੀਂ ਪਿੰਡ ਸੈਣਾ ਖੇੜਾ ਦੇ ਵਿੱਚ ਹਾਂ, ਜਿੱਥੇ ਮੇਰੇ ਨਾਲ ਅਕਾਲੀ ਆਗੂ ਨੇ ਤਮਾਮ ਉਹਨਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਪਿੰਡ ਦਾ ਮਾਹੌਲ ਕੀ ਕਹਿ ਰਿਹਾ?
ਮਾਹੌਲ ਤਾਂ ਜੀ ਤੁਹਾਨੂੰ ਆਪ ਨਹੀਂ ਦਿਸ ਰਿਹਾ ਜੀ। ਪਿਛਲੇ ਗੇੜੇ ਜਿਹੜੀ ਆਪਣੇ ਪੰਜਾਬ 'ਚ ਮੌਜੂਦਾ ਸਰਕਾਰ ਹੈ, ਇਹਨਾਂ ਨੇ ਝੂਠ ਤੋਂ ਸਿਵਾਏ ਹੋਰ ਕੁਝ ਨਹੀਂ ਜੀ ਬੋਲਿਆ ਗਿਆ। ਗਰੀਬਾਂ ਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਜਿਹੜੀ ਇਹਨਾਂ ਨੇ ਆਪਣੀ ਇੱਕ ਸ਼ਰਤ ਰੱਖੀ ਸੀਗੀ ਜਾਂ ਇਹਨਾਂ ਨੂੰ ਆਖਿਆ ਸੀਗਾ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਨਹੀਂ ਦਿੱਤਾ ਗਿਆ। ਇਹਨਾਂ ਨੇ ਪੰਜਾਬ ਸਰਕਾਰ ਦੀ ਜਿਹੜੀ ਜੀ ਕਣਕ ਸੀਗੀ ਉਹ ਬੰਦ ਕਰਤੀ। ਹੋਰ ਬਾਦਲ ਸਾਹਿਬ ਦੇ ਜਿਹੜੇ ਵੀ ਕੋਈ ਕਾਰਜ ਸੀਗੇ ਚੱਲ ਰਹੇ, ਉਹਨਾਂ 'ਚ ਇੱਕ ਵੀ ਵਾਅਦਾ ਜਿਹੜਾ ਇਹਨਾਂ ਨੇ ਪਿਛਲੇ ਗੇੜੇ ਲੋਕਾਂ ਨਾਲ ਵਾਅਦੇ ਕਰਕੇ ਸਰਕਾਰ ਆਪਦੀ ਬਣਾਈ ਸੀ, ਉਹਦੇ 'ਚ ਫੇਲ ਹੋ ਚੁੱਕੇ ਆ ਤੇ ਲੋਕ ਭਲੀ ਭਾਂਤ ਇਹਨਾਂ ਨੂੰ ਜਾਣਦੇ ਆ ਵੀ ਇਹ ਲਾਰਿਆਂ ਦੀ ਤੇ ਝੂਠਾਂ ਦੀ ਸਰਕਾਰ ਹੈ।
ਪਿੰਡ ਦੇ ਵਿੱਚ ਇਸ ਮੌਜੂਦਾ ਸਰਕਾਰ ਦੇ ਵਿੱਚ ਕੋਈ ਕੰਮ ਹੋਇਆ ਜਾਂ ਕੋਈ ਕੰਮ ਹੋਇਆ?
ਇੱਕ ਵੀ ਕੰਮ ਨਹੀਂ ਹੋਇਆ ਜੀ। ਇਦੋਂ ਪਹਿਲਾਂ ਬਾਦਲ ਸਰਕਾਰ ਨੇ ਮੈਨੂੰ ਲੱਗਦਾ ਵੀ ਸਾਡੇ ਪਿੰਡ 'ਚ, ਸਾਰੇ ਪੰਜਾਬ 'ਚ ਕੋਈ ਵੀ ਕੰਮ ਛੱਡਿਆ ਹੀ ਨਹੀਂ ਸੀਗਾ ਕਰਨ ਯੋਗ, ਚਾਹੇ ਉਹ ਛੱਪੜਾਂ ਦਾ ਹੋਵੇ, ਚਾਹੇ ਗਲੀਆਂ ਦਾ, ਚਾਹੇ ਸਕੂਲਾਂ ਦਾ, ਚਾਹੇ ਕਾਲਜਾਂ ਦਾ, ਬਿਜਲੀ ਦਾ, ਪਾਣੀ ਦਾ, ਨਹਿਰਾਂ ਕੱਸੀਆਂ ਦਾ, ਸਾਰੇ ਕੰਮ ਬਾਦਲ ਸਾਹਿਬ ਦੇ ਕੀਤੇ ਹੋਏ ਸੀਗੇ ਜੀ। ਇੱਕ ਸਿੰਗਲ ਵੀ ਕੰਮ ਜਿਹੜਾ ਮੈਨੂੰ ਸਾਡੀ ਮੁਤਾਬਕ ਨਹੀਂ ਵੀ ਜਿਹੜਾ ਰਹਿੰਦਾ ਹੋਵੇ ਜੀ।
ਕੀ ਲੱਗਦਾ ਹੈ ਬਾਈ ਜੀ, ਲਗਾਤਾਰ ਤੁਸੀਂ ਵੀ ਯੂਥ ਅਕਾਲੀ ਦਲ ਦੇ ਵਿੱਚੋਂ ਤਾਂ ਤਮਾਮ ਕੀ ਲੱਗਦਾ ਹੈ ਪਿੰਡ ਦਾ ਕੀ ਰੁਝਾਨ ਹੈ?
2019, 2014 ਤੇ 2009 ਵਿੱਚ ਸ਼੍ਰੋਮਣੀ ਅਕਾਲੀ ਦਲ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਜਿਤਾਇਆ ਸੀ। ਉਸੇ ਤਰ੍ਹਾਂ 1 ਜੂਨ 2024 ਨੂੰ ਅਸੀਂ ਫਿਰ ਤੋਂ ਵੋਟਾਂ ਪਾ ਕੇ ਉਹਨਾਂ ਦੀ ਜਿੱਤ ਵਿੱਚ ਜਿਹੜਾ ਆਪਣਾ ਯੋਗਦਾਨ ਪਾਵਾਂਗੇ ਤੇ ਸਹਿਣਾ ਖੇੜਾ ਹਮੇਸ਼ਾ ਹੀ ਅਕਾਲੀ ਦਲ ਦੇ ਨਾਲ ਅਤੇ ਅਕਾਲੀ ਦਲ ਦੇ ਨਾਲ ਰਹੂਗਾ ਜੀ।
ਬਿਲਕੁਲ, ਸੈਣਾ ਖੇੜਾ ਅਕਾਲੀ ਦਲ ਦੇ ਨਾਲ। ਕਿਵੇਂ ਦੇਖਦੇ ਹੋ ਬੀਬਾ ਜੀ ਦਾ ਰੁਝਾਨ ਲਗਾਤਾਰ ਲੰਬੀ ਹਲਕੇ ਦੇ ਵਿੱਚ ਸੁਬਾਹ ਤੋਂ ਨਾਲ ਚੱਲ ਰਿਹਾ?
ਬੀਬਾ ਜੀ ਦਾ ਰੁਝਾਨ ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਪਿੰਡੋਂ ਪਿੰਡ ਜਾਈ ਜਾ ਰਹੇ ਹੋ, ਤੁਸੀਂ ਸਰਵੇ ਕਰਾ ਰਹੇ ਹੋ, ਝੰਡੇ ਤੁਹਾਨੂੰ ਇੱਕ ਹੀ ਥਾਂ ਤੇ ਦਿਖੀ ਜਾਂਦੇ ਆ। ਹਰੇਕ ਬੰਦੇ ਦਾ ਰੁਝਾਨ ਅਕਾਲੀ ਦਲ ਵੱਲ ਹੈ। ਤੁਸੀਂ ਲੰਬੀ ਛੱਡੋ, ਤੁਸੀਂ ਮਾਨਸਾ, ਬਠਿੰਡਾ ਕਿਤੇ ਜਾ ਵੜੀਏ, ਕਿਸੇ ਰਿਸ਼ਤੇਦਾਰ ਯਾਰ ਦੋਸਤ ਨਾਲ ਗੱਲਬਾਤ ਕਰ ਲਈਏ, ਹਰੇਕ ਬੰਦਾ ਇਹੀ ਕਹੀ ਜਾਂਦਾ ਕਿ ਰੁਝਾਨ ਸਾਰਾ ਐਤਕੀ ਅਕਾਲੀ ਦਲ ਵੱਲ ਹੈ ਤੇ ਐਤਕੀ ਜਿੱਤ ਵੀ ਅਕਾਲੀ ਦਲ ਦੀ 100% ਹੋਣੀ ਹੋਣੀ ਹੈ ਤੇ ਉਹ ਵੀ ਹੋਣੀ ਵੀ ਲੱਖਾਂ ਮਾਰਜਨ ਤੇ ਹੈ।
2 ਸਾਲ ਪਹਿਲਾਂ ਬਦਲਾਵ ਆਇਆ ਸੀ, ਪਿੰਡਾਂ ਦੇ ਵਿੱਚ ਕੰਮ ਨਹੀਂ ਦਿਖ ਰਿਹਾ, ਕੀ ਦੇਖਦੇ ਹੋ?
2 ਸਾਲ ਪਹਿਲਾਂ ਤੇ ਪਿੰਡਾਂ ਦੇ ਹਾਲਾਤ ਤੇ 2 ਸਾਲ ਬਾਅਦ ਸੇਮ ਹੈ। ਨਾ ਇੱਕ ਇੱਟ ਲੱਗੀ ਹੈ, ਨਾ ਇੱਕ ਕੋਈ ਸੜਕ ਬਣੀ ਹੈ, ਨਾ ਕਿਸੇ ਦੇ ਕੋਈ ਟਿਊਬਵੈੱਲਾਂ ਦੇ ਕਨੈਕਸ਼ਨ ਆਏ ਹੈ, ਨਾ ਕਿਸੇ ਦੀ ਮੋਟਰਾਂ ਲੱਗੀਆਂ। ਨਸ਼ਾ ਦੁੱਗਣਾ ਤਿੱਗਣਾ ਹੋ ਗਿਆ ਹੈ। ਹੋਰ ਇਹ ਤੋਂ ਬਾਅਦ ਤੁਸੀਂ ਬੁਰਾ ਹਾਲ ਕੀ ਹੋ ਸਕਦਾ?
92 ਕੈਂਡੀਡੇਟਾਂ ਦੇ ਪਰਿਵਾਰ ਲਈ ਹੈ, ਨਾ ਕਿ ਪੰਜਾਬ ਲਈ ਹੈ।
ਆਪਣੇ ਹਲਕੇ ਦੇ ਤਾਂ ਕਹਿੰਦੇ ਖੇਤੀਬਾੜੀ ਮੰਤਰੀ ਵੀ ਹੈਗੇ, ਕੋਈ ਬਦਲਾਵ ਹੋਇਆ ਪਿੰਡਾਂ 'ਚ? ਧੰਨਵਾਦੀ ਕਰਨ ਨੂੰ ਆਉਂਦੇ ਆ?
ਕੋਈ ਧੰਨਵਾਦੀ ਦੌਰਾ ਨਹੀਂ ਜੀ। ਧੰਨਵਾਦ ਤਾਂ ਤਾਂ ਕਰਨਗੇ ਨਾ ਜੇ ਕੋਈ ਉਹਨਾਂ ਨੇ ਕੰਮ ਕੀਤਾ ਹੋਊਗਾ। ਬਾਦਲ ਸਾਹਿਬ ਦੇ ਕੀਤੇ ਹੀ ਕੰਮ ਹੈਗੇ ਆ, ਇਹਨਾਂ ਕੋਲੇ ਤਾਂ ਇਕੱਲੀਆਂ ਗੱਲਾਂ ਜੀ ਜਿਹੜੀਆਂ ਪਿਛਲੇ ਸਾਲ
ਐਡੀ ਸੋਚ ਦੇਖੋ, ਜਦੋਂ ਇਲੈਕਸ਼ਨ ਹਾਰੇ ਵੀ, ਸਾਡੀ ਲੰਬੀ ਹਲਕੇ ਦੀ ਗਲਤੀ ਨਾਲ ਹਾਰੇ ਵੀ, ਉਹ ਤੋਂ ਬਾਅਦ ਹੀ ਬਾਦਲ ਸਾਹਿਬ ਪਿੰਡਾਂ 'ਚ ਗਏ ਆ। ਇੰਨੀ ਉਮਰ ਸੀ ਉਹਨਾਂ ਦੀ, ਫਿਰ ਵੀ ਸਿਹਤ ਸਹੀ ਨਹੀਂ ਸੀ, ਫਿਰ ਵੀ ਹਰੇਕ ਬੰਦਾ ਉਹ ਪਿੰਡਾਂ 'ਚ ਗਏ ਆ। ਮੰਤਰੀ ਸਾਹਿਬ ਦਾ ਕਦੇ ਵੇਖੇ ਹੀ ਨਹੀਂ ਜਦੋਂ ਦੇ ਆਏ ਆ, ਜਦੋਂ ਦੇ।
ਕੁੱਲ ਦੇਖੇ ਵੀ ਨਹੀਂ। ਤਾਂ ਲਗਾਤਾਰ ਸੈਨਾ ਖੇੜੇ ਦੇ ਜਿਹੜੇ ਲੋਕ ਨੇ ਜਾਂ ਯੂਥ ਅਕਾਲੀ ਦਲ ਦੇ ਵਰਕਰਾਂ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਿਆ ਹੋਣਾ। ਤਾਂ ਬਣੇ ਰਹੋ Punjab Haryana live ਨਾਲ।